ਮੇਰੀ ਸੁਣ ਲੈ ਗੱਲ, ਜੇ ਅੱਜੂ ਨਹੀਂ ਪੈਸੇ ਦਿੰਦਾ ਨਾ ਤੇ ਕੋਈ ਗੱਲ ਨਹੀਂ, ਜੇ ਵਿਆਜ ਵੀ ਨਹੀਂ ਦਿੰਦਾ ਨਾ ਤੇ ਕੋਈ ਗੱਲ ਨਹੀਂ, ਤੂੰ ਬੱਬੂ ਨੂੰ ਲੈ ਕੇ ਬਿਲਕੁਲ ਉਹਦੇ ਕੋਲ ਨਹੀਂ ਜਾਣਾ।
ਜੇ ਜ਼ਬਾਨ ਬੰਦ ਹੀ ਕਰਨੀ ਹੈ ਨਾ, ਤੇ ਆਪਾਂ ਗੂੰਗੀ ਲੱਭ ਲੈਂਦੇ ਆ। ਨਾਲੇ ਜੇ ਆਪਾਂ ਕਿਸੇ ਦੀ ਧੀ ਦੀ ਜ਼ਬਾਨ ਬੰਦ ਕਰਾਂਗੇ ਨਾ, ਤੇ ਤੁਹਾਡੀ ਧੀ ਦੀ ਵੀ ਕੋਈ ਜ਼ਬਾਨ ਬੰਦ ਕਰਨ ਬਾਰੇ ਸੋਚਦਾ ਹੋਣਾ ਵਾ।
ਪਰ ਤੁਹਾਨੂੰ ਮੇਰਾ ਨਾ ਹਰ ਗੇੜਾ ਮਹਿੰਗਾ ਪੈਣਾ ਆ। ਤੇ ਪਹਿਲੇ ਗੇੜੇ 'ਚ ਮੈਂ ਹੀਰੇ ਨੂੰ ਨਾਲ ਲੈ ਕੇ ਆਉਂਗੀ ਤੇ ਉਹਨੂੰ ਕਹਿਣਾ ਚੱਕ ਆਹ ਸਕੂਟਰੀ, ਤੇ ਦੂਜੇ ਗੇੜੇ ਛੋਟਾ ਹਾਥੀ ਲੈ ਕੇ ਆਉਂਗੀ ਤੇ ਉਹਨੂੰ ਕਹਿਣਾ ਜਿਹੜਾ ਤੁਹਾਡਾ ਅੰਦਰ ਫਰਿੱਜ ਪਿਆ ਆ, ਉਹ ਚੱਕ ਕੇ ਲੈ ਕੇ ਜਾਵੇ। ਤੇ ਤੀਜੇ ਗੇੜੇ ਟਾਟਾ 407 ਲੈ ਕੇ ਆਉਂਗੀ, ਉਹ ਜਿਹੜਾ ਦੀਵਾਨ ਪਿਆ ਹੈ ਨਾ ਤੇ ਨਾਲ ਪੀੜ੍ਹਾ ਸੈੱਟ ਪਿਆ, ਉਹ ਲੈ ਕੇ ਜਾਊਂਗੀ।
ਭੈਣ ਜੀ, ਮੈਨੂੰ ਵੀ ਪਤਾ ਵੀ 2.5 ਲੱਖ ਦਾ ਵਿਆਜ ਕਿੰਨਾ ਇਕੱਠਾ ਹੋਇਆ ਪਿਆ, ਪਰ ਪੈਸੇ ਤਾਂ ਹਜੇ ਮੁੜਨੇ ਕੋਈ ਨਹੀਂ। ਪਰ ਮੈਂ ਨਾ ਅੱਜੂ ਨਾਲ ਗੱਲ ਕਰਕੇ ਤੁਹਾਨੂੰ ਥੋੜ੍ਹੇ ਜਿਹੇ ਪੈਸੇ ਮੋੜ ਦਿੰਨੀ ਆ।
ਭੈਣ ਜੀ, ਮੈਂ ਇੱਥੇ ਪੈਸੇ ਲੈਣ ਨਹੀਂ ਆਈ, ਮੈਂ ਨਾ ਤੁਹਾਨੂੰ ਮਿਲਣ ਵਾਸਤੇ ਆਈ ਹਾਂ। ਨਾਲੇ ਨਾ ਮੈਨੂੰ ਪਤਾ ਹੈ, ਪੈਸੇ ਨਾ ਤੁਹਾਡੇ ਕੋਲੋਂ ਨਾ ਹੁਣ ਮੁੜਨੇ ਐ ਤੇ ਨਾ ਬਾਅਦ ਵਿੱਚ ਮੁੜਨੇ ਐ। ਮੈਂ ਨਾ ਤੁਹਾਡੇ ਕੋਲ ਇੱਕ ਹੱਲ ਲੈ ਕੇ ਆਈ ਹਾਂ, ਨਾ ਤੁਹਾਨੂੰ ਵਿਆਜ ਮੋੜਨੀ ਪੈਣੀ ਏ ਤੇ ਨਾ ਤੁਹਾਨੂੰ ਪੈਸੇ ਦੇਣੇ ਪੈਣੇ ਐ।
ਭੈਣ ਜੀ, ਇਹੋ ਜਿਹਾ ਕਿਹੜਾ ਹੱਲ ਹੈ ਵੀ ਜਿਹਦੇ ਨਾਲ ਨਾ ਮੂਲ ਮੋੜਨਾ ਪਵੇ ਨਾ ਵਿਆਜ?
ਭੈਣ ਜੀ, ਆਹ ਬੈਠਾ ਹੱਲ।
ਅਮਨ? ਅਮਨ ਕਿਵੇਂ ਇਸ ਚੀਜ਼ ਦਾ ਹੱਲ ਹੋ ਸਕਦੀ ਆ?
ਮੈਨੂੰ ਇਹ ਗੱਲ ਦੱਸੋ ਭੈਣ ਜੀ, ਜਦੋਂ ਤੁਸੀਂ ਕੁੜੀ ਦਾ ਵਿਆਹ ਕਰੋਗੇ ਤਾਂ ਵਿਆਹ ਤੇ 5-7 ਲੱਖ ਤੇ ਲੱਗ ਹੀ ਜਾਣਾ ਹੈ। ਜੇ ਮੁੰਡੇ ਵਾਲੇ ਅੱਗੋਂ ਤਕੜੇ ਹੋਏ ਨਾ ਤੇ ਤੁਹਾਡਾ ਕੁੜੀ ਦੇ ਵਿਆਹ ਤੇ 10 ਲੱਖ ਵੀ ਲੱਗ ਜਾਣਾ ਹੈ।
ਆਂਟੀ ਜੀ, ਪਹਿਲੀ ਗੱਲ ਤਾਂ ਇਹ ਕਿ ਮੈਂ ਵਿਆਹ ਕਰਾਉਣਾ ਹੀ ਨਹੀਂ, ਕਿਉਂਕਿ ਮੈਂ ਤੇ ਮੇਰੇ ਭਰਾ ਅੱਜੂ ਨੇ, ਅਸੀਂ ਦੋਨਾਂ ਨੇ ਬਾਹਰ ਜਾਣਾ। ਜੇ ਬਾਈ ਚਾਂਸ ਸਾਡਾ ਬਾਹਰ ਦਾ ਕੰਮ ਨਾ ਵੀ ਬਣਿਆ ਨਾ, ਤੇ ਇੱਥੇ ਰਹਿ ਕੇ ਵੀ ਮੈਂ 2-3 ਸਾਲ ਹੱਲੇ ਵਿਆਹ ਨਹੀਂ ਕਰਵਾਉਣਾ।
ਪੁੱਤ, ਤੂੰ ਨਾ ਬਗਾਨਾ ਧਨ ਹੈ, ਜੇ ਤੇਰਾ ਬਾਹਰ ਦਾ ਨਾ ਬਣਿਆ ਨਾ ਤਾਂ ਤੇਰੀ ਮਾਂ ਨੇ ਆ 2-4 ਮਹੀਨਿਆਂ 'ਚ ਹੀ ਤੈਨੂੰ ਤੋਰ ਦੇਣਾ। ਪੁੱਛ ਲੈ ਬੇਸ਼ੱਕ ਦੀ।
ਉਹ ਮੇਰੇ ਵੱਲ ਕੀ ਤੂੰ ਕੌੜਾ ਕੌੜਾ ਝਾਕਦੀ ਆ? ਉਹ ਤਾਂ ਮੈਂ ਜਦੋਂ ਇਹਨਾਂ ਕੋਲ ਪੈਸੇ ਲੈਣ ਗਈ ਸੀ ਨਾ, ਤਾਂ ਮੈਂ ਇਹਨਾਂ ਨੂੰ ਉਦਾਂ ਹੀ ਗੱਲ ਕੀਤੀ ਸੀ ਵੀ ਕੋਈ ਨਿਗਾਹ 'ਚ ਮੁੰਡਾ ਹੋਵੇ ਤਾਂ ਮੈਨੂੰ ਦੱਸਿਓ। ਹੁਣ ਮੈਨੂੰ ਥੋੜ੍ਹੀ ਪਤਾ ਸੀ ਵੀ ਤੂੰ ਅੱਜੂ ਵਾਂਗ ਜਿੱਦ ਹੀ ਫੜ ਲਈ ਹੈ ਕਿ ਮੈਂ ਬਾਹਰ ਹੀ ਜਾਣਾ। ਫਿਰ ਤਾਂ ਮੈਨੂੰ ਲੱਗਦਾ ਤੁਹਾਡੀ ਨਿਗਾਹ 'ਚ ਨਾ ਕੋਈ ਰਿਸ਼ਤਾ ਹੋਣਾ। ਮੁੰਡਾ ਦੱਸੋ, ਜੇ ਸਾਨੂੰ ਸਹੀ ਲੱਗੂਗਾ ਤੇ ਅਸੀਂ ਰਿਸ਼ਤਾ ਕਰ ਦਾਂਗੇ।
ਉਹ ਭੈਣ ਜੀ, ਮੇਰਾ ਮੁੰਡਾ ਗੈਰੀ, ਮੈਂ ਤਾਂ ਉਹਦਾ ਰਿਸ਼ਤਾ ਲੈ ਕੇ ਆਈ ਆਂ। ਇਹਨਾਂ ਦੀ ਨਾ ਦੋਨਾਂ ਦੀ ਜੋੜੀ ਬੜੀ ਫੱਬੇਗੀ।
ਆਹ ਦੇਖਿਆ ਨਾ, ਮੁੰਡਾ ਮੇਰਾ ਵਧੀਆ ਹੈ ਨਾ? ਚੜੀ ਨਾ ਖੁਸ਼ੀ, ਤਾਂ ਹੀ ਉੱਠ ਕੇ ਖੜੇ ਹੋ ਗਏ ਹੋ।
ਉਹ ਭੈਣ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਗੁੱਸੇ 'ਚ ਖੜੀ ਹੋਈ ਆ। ਜੀ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਮੈਂ ਸੋਫੇ ਦੇ ਉੱਪਰ ਖੜੀ ਹੋ ਜਾਵਾਂ?
ਕੀ ਗੱਲ ਭੈਣ ਜੀ, ਗੁੱਸੇ 'ਚ ਖੜੇ ਹੋਏ ਹੋ? ਤੁਹਾਨੂੰ ਮੇਰਾ ਮੁੰਡਾ ਗੈਰੀ ਚੰਗਾ ਨਹੀਂ ਲੱਗਦਾ? ਤੁਸੀਂ ਇੱਕ ਵਾਰੀ ਇਹਨੂੰ ਤਾਂ ਪੁੱਛ ਲਓ।
ਉਹ ਕੁੜੀ ਨੂੰ ਤਾਂ ਮੈਂ ਬਾਅਦ 'ਚ ਪੁੱਛ ਲੂੰਗੀ। ਮੁੰਡੇ ਤੁਹਾਡੇ 'ਚ ਵੀ ਨਾ ਕੋਈ ਕਮੀ ਨਹੀਂ ਹੈਗੀ, ਪਰ ਤੁਸੀਂ ਨਾ ਰਿਸ਼ਤਾ ਨਹੀਂ ਲੈ ਕੇ ਆਏ, ਇੱਕ ਸੌਦਾ ਕਰਨ ਆਏ ਆ।
ਆਂਟੀ ਜੀ, ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਮੁੰਡੇ ਨਾਲ ਵਿਆਹ ਕਰਵਾ ਲਵਾਂ? ਤੁਸੀਂ 2.5 ਲੱਖ ਰੁਪਈਆ ਵੀ ਛੱਡ ਦੂੰਗੇ ਤੇ ਵਿਆਹ ਵੀ ਛੱਡ ਦੂੰਗੇ। ਇਹ ਸੌਦਾ ਨਹੀਂ ਤੇ ਹੋਰ ਕੀ ਆ?
6 ਮਹੀਨੇ ਹੋ ਗਏ ਨੇ ਤੁਹਾਨੂੰ ਨਾ ਸਾਡੇ ਕੋਲੋਂ ਪੈਸੇ ਲਿਆ, ਨਾ ਤਾਂ ਤੁਸੀਂ ਉਹਦਾ ਵਿਆਜ ਦੇ ਰਹੇ ਹੋ ਤੇ ਨਾ ਤੁਸੀਂ ਪੈਸੇ ਦੇ ਰਹੇ ਹੋ। ਸਗੋਂ ਤੂੰ ਤਾਂ ਕੁੜੀਏ ਹਾਮੀ ਭਰ ਤੇ ਤੇਰੇ ਮਾਂ ਪਿਓ ਨਾ ਵਿਹਲੇ ਹੋ ਜਾਣਗੇ। ਨਾਲੇ ਮੇਰਾ ਮੁੰਡਾ ਕਿਹੜਾ ਕੋਈ ਨਸ਼ਾ ਪੱਤਾ ਕਰਦਾ ਹੈ, ਜਿਹੜਾ ਤੂੰ ਨਾ ਕਰਦੀ ਪਈ ਏ? ਜੇ ਤੂੰ ਨਾ ਕਰੇਂਗੀ ਨਾ ਤਾਂ ਤੂੰ ਫਿਰ ਪਛਤਾਏਂਗੀ। ਭੈਣ ਜੀ, ਗੱਲ ਸਮਝਣ ਦਾ ਨਾ ਆਪਣਾ ਆਪਣਾ ਤਰੀਕਾ ਹੁੰਦਾ ਹੈ। ਤੁਸੀਂ ਐਦਾਂ ਕਰੋ, ਸਾਡੇ ਪੈਸੇ ਮੋੜ ਦਿਓ। ਜੇ ਵਿਆਹ ਕਰੋਗੇ ਨਾ ਤਾਂ ਉੱਥੇ ਦਾਜ ਵੀ ਦੇਣਾ ਪਊਗਾ ਤੇ ਉੱਥੇ ਖਰਚਾ ਵੀ ਕਰਨਾ ਪਊਗਾ, ਫਿਰ ਸਹੀ ਰਹੋਗੇ? ਨਾਲੇ ਅਮਨ, ਮੇਰੇ ਮੁੰਡੇ ਦਾ ਨਾ ਪਾਸਪੋਰਟ ਵੀ ਬਣਿਆ ਹੋਇਆ ਹੈ ਤੇ ਉਹ ਇੱਕ ਵਾਰੀ ਨਾ ਦੁਬਈ ਗੇੜਾ ਵੀ ਕੱਢ ਆਇਆ ਹੈ, ਤੇ ਵਿਆਹ ਤੋਂ ਬਾਅਦ ਤੂੰ ਵੀ ਨਾਲ ਚਲੇ ਜਾਈਂ ਤੇ ਦੋਨੋਂ ਜਣੇ ਘੁੰਮ ਆਈਓ। ਲੈ, ਮਾਂ ਵੱਲ ਕੀ ਵੇਖਦੀ ਐ? ਉਹ ਭੈਣ ਜੀ, ਡੋਲੀ ਦੇ ਨਾਲ ਨਾ ਭਰਾ ਜਾਂਦਾ ਨਾ ਨਾਲ, ਤੇ ਅੱਜੂ ਨੂੰ ਵੀ ਨਾਲ ਹੀ ਭੇਜ ਦਈਓ ਤੇ ਅਸੀਂ ਨਾ ਦੋਨਾਂ ਨੂੰ ਭੈਣ ਭਰਾਵਾਂ ਨੂੰ ਬਾਹਰ ਨਾਲ ਹੀ ਜਹਾਜ਼ੇ ਚੜਾ ਦੇਣਾ।
ਕੋਈ ਨਹੀਂ ਭੈਣ ਜੀ, ਮੈਂ ਨਾ ਤੁਹਾਡੀ ਗੱਲ ਹੁਣ ਤਰੀਕੇ ਸਾਰ ਸਮਝੀ ਆ। ਕੋਈ ਨਹੀਂ, ਮੈਂ ਤੇ ਡੈਡੀ ਨੂੰ ਫੋਨ ਕਰ ਲਾਂ, ਫਿਰ ਤੁਹਾਨੂੰ ਕਰ ਦਾਂਗੇ ਫੋਨ।
ਮੰਮੀ, ਡੈਡੀ ਨਾਲ ਤੁਸੀਂ ਕੀ ਸਲਾਹ ਕਰਨੀ ਆ? ਜੇ ਮੈਂ ਇੱਥੇ ਵੀ ਰਹੂੰਗੀ ਨਾ, ਹੱਲੇ ਮੈਂ ਵਿਆਹ ਨਹੀਂ ਕਰਵਾਉਣਾ।
ਲੈ ਕੁੜੀਏ, ਤੇਰੀ ਨਾ ਇੱਕ ਹਾਮੀ ਭਰਨ ਨਾਲ ਆ ਤੇਰੇ ਘਰ ਦੇ ਕਰਜ਼ਾ ਫ੍ਰੀ ਹੋ ਜਾਣਗੇ ਤੇ ਨਾਲੇ ਤੂੰ ਵੀ ਜਹਾਜ਼ੇ ਚੜ ਜਾਏਂਗੀ ਤੇ ਤੇਰਾ ਭਰਾ ਵੀ ਚੜ ਜਾਊਗਾ।
ਕੋਈ ਗੱਲ ਨਹੀਂ ਆਂਟੀ ਜੀ, ਅਸੀਂ ਮਾਵਾਂ ਧੀਆਂ ਬੈਠ ਕੇ ਆਰਾਮ ਨਾਲ ਸਲਾਹ ਕਰਾਂਗੇ। ਤੁਸੀਂ ਤਾਂ ਅੱਜ ਏਦਾਂ ਕਾਹਲੀ ਕਰਕੇ ਆਏ ਹੋ ਜਿਵੇਂ ਅੱਜ ਹੀ ਤੁਸੀਂ ਚੁੰਨੀ ਚੜਾ ਕੇ ਲੈ ਜਾਣਾ।
ਕੋਈ ਗੱਲ ਨਹੀਂ ਪੁੱਤ, ਤੁਸੀਂ ਨਾ ਆਰਾਮ ਨਾਲ ਸੋਚ ਕੇ ਦੱਸ ਦਿਓ। ਨਾਲੇ ਨਾ ਚੌਥਾ ਮਹੀਨਾ ਚੜ ਗਿਆ ਤੇ ਤੁਹਾਡੇ ਕੰਨੀਓ ਨਾ ਵਿਆਜ ਵੀ ਨਹੀਂ ਆਈ ਤੇ ਨਾਲੇ ਸਾਡੇ ਵੱਲੋਂ ਵੀ ਕੋਈ ਫੋਨ ਨਹੀਂ ਆਏਗਾ, ਕਿਉਂ ਕਿ ਤੂੰ ਮੇਰੀ ਹੋਣ ਵਾਲੀ ਨੂੰਹ ਹੈ।
ਉਹ ਮੰਮੀ, ਆਹ ਕੀ ਆ? ਇੱਥੇ ਬੈਠੇ ਬਿਠਾਏ ਨਾ ਆਪਣੇ ਗਲ ਪੈਣ ਨੂੰ ਫਿਰਦੇ ਆ।
ਉਹ ਵੈਸੇ ਨਾ ਆਫਰ ਮਾੜਾ ਨਹੀਂ ਹੈਗਾ, ਮੈਨੂੰ ਤਾਂ ਜਚਿਆ ਇਹਨਾਂ ਦਾ ਕੰਮ।
ਉਹ ਮੰਮੀ, ਉਹ ਵਿਆਜੀ ਪੈਸੇ ਦਿੰਦਾ ਆ। ਬਾਹਰ 50 ਜਣਿਆਂ ਨਾਲ ਕੁੱਤੇ ਖਾਣੀ ਕਰਕੇ ਆਂਦਾ ਤੇ 50 ਜਣਿਆਂ ਨਾਲ ਲੜ ਕੇ ਆਂਦਾ। ਕਿੱਥੇ ਮੈਂ ਉਹਦੇ ਪੱਟੀਆਂ ਕਰਾਂਦੀ ਫਿਰੂੰਗੀ?
ਉਹ ਹੈ ਕਮਲੀ, ਉਹਦੀ ਮਾਂ ਕਹਿ ਕੇ ਤਾਂ ਗਈ ਹੈ ਵੀ ਵਿਆਹ ਤੋਂ ਬਾਅਦ ਤੁਸੀਂ ਬਾਹਰ ਚੱਲ ਜਿਓ, ਤੇ ਜਦੋਂ ਤੁਸੀਂ ਬਾਹਰ ਚੱਲ ਗਏ ਤੇ ਫੇਰ ਪਿੱਛੇ ਕਿਹਨੇ ਆਣਾ?
ਉਹ ਨਾ ਨਾ ਮੰਮੀ, ਮੈਨੂੰ ਮੁੰਡਾ ਪਸੰਦ ਨਹੀਂ ਹੈਗਾ ਬਸ।
ਜਦੋਂ ਕੁੜੀ ਐ ਕਹਿੰਦੀ ਹੈ ਨਾ ਵੀ ਮੈਨੂੰ ਮੁੰਡਾ ਪਸੰਦ ਨਹੀਂ ਹੈ, ਤਾਂ ਉਹਨੇ ਪੱਕਾ ਆਪਣੇ ਪਸੰਦ ਦਾ ਕੋਈ ਮੁੰਡਾ ਲੱਭਿਆ ਹੁੰਦਾ। ਤੇ ਜੇ ਮੈਨੂੰ ਪਤਾ ਲੱਗ ਗਿਆ ਨਾ ਤੂੰ ਕੋਈ ਮੁੰਡਾ ਲੱਭਿਆ, ਤੇ ਤੈਨੂੰ ਅੰਦਰ ਵਾੜ ਕੇ ਨਾ ਤੇਰਾ ਗਲਾ ਘੋਟ ਦੂੰਗੀ।
ਨਹੀਂ, ਤੂੰ ਵੀ ਕੁੜੀ ਦੇ ਪਿੱਛੇ ਹੀ ਲੱਗ ਜਾਂਦੀ ਆ। ਉਹਨੂੰ ਫੋਨ ਦਾ ਸ਼ੌਂਕ ਸੀਗਾ, ਫੋਨ ਲੈਤਾ। ਜੇ ਉਹਨੂੰ ਹੈ ਨਾ ਸਕੂਟਰੀ ਦਾ ਸ਼ੌਂਕ ਸੀਗਾ, ਸਕੂਟਰੀ ਲੈਤੀ। ਹੁਣ ਗੱਲ ਸੁਣ, ਤੂੰ ਦੋਨੇ ਚੀਜ਼ਾਂ ਕਹਿੰਦੀ ਆ ਵੇਚ ਦੇ, ਵੇਚ ਕੇ ਕੋਈ ਹੱਲ ਹੈਗਾ?
ਹੱਲ ਭਾਵੇਂ ਦੀ ਨਹੀਂ ਹੈਗਾ, ਜਿਹੜੇ ਲੋਕੀ ਦਰਾਂ ਅੱਗੇ ਆ ਕੇ ਬੋਲਦੇ ਨੇ ਨਾ, ਕਮ ਸੇ ਕਮ ਉਹਨਾਂ ਦਾ ਮੂੰਹ ਤਾਂ ਬੰਦ ਹੋ ਜਾਊਗਾ।
ਨਹੀਂ, ਕਿੰਨਾ ਕੁ ਦੇਰ ਉਹਨਾਂ ਨੂੰ ਰੋਕ ਲਾਵਾਂਗੇ? ਉਹ 5 ਦਿਨ ਰੁਕ ਜਾਣਗੇ, 10 ਦਿਨ ਰੁਕ ਜਾਣਗੇ, ਫੇਰ ਉਹਨਾਂ ਨੇ ਆ ਕੇ ਖੜ ਜਾਣਾ। ਨਹੀਂ, ਤੂੰ ਵੀ ਆਪਦੀ ਮਾਂ ਨਾਲ ਲੱਗ ਜਾਂਦੀ ਆ, ਉਹਨੂੰ ਸਮਝਾਉਣਾ ਤਾਂ ਕੀ ਆ। ਗੱਲ ਸੁਣ ਪੁੱਤ, ਆਹ ਚੀਜ਼ਾਂ ਵੇਚਣ ਨਾਲ ਜੇ ਕਰਜ਼ਾ ਲੈਂਦਾ ਹੁੰਦਾ ਨਾ, ਮੈਂ ਇੰਨੀ ਦੇਰ ਲਾਉਣੀ ਨਹੀਂ ਸੀਗੀ, ਮੈਂ 1 ਮਿੰਟ 'ਚ ਵੇਚ ਦਿੰਦਾ।
ਡੈਡੀ, ਮੈਂ ਮੰਨਦੀ ਆ ਆਹ ਚੀਜ਼ਾਂ ਵੇਚਣ ਨਾਲ ਹੱਲ ਤਾਂ ਹੋਣਾ ਨਹੀਂ, ਪਰ ਫੇਰ ਵੀ ਬੰਦਾ ਜਿਨ੍ਹਾਂ ਦੇ ਪੈਸੇ ਦੇਣੇ ਆ ਮਾੜੇ ਮੋਟੇ ਦੇ ਕੇ ਹਲਕਾ ਤਾਂ ਹੁੰਦਾ ਹੀ ਆ ਨਾ। ਆ ਕਮੇਟੀ ਵਾਲੀ ਆਂਟੀ ਜਿੱਦਾਂ ਉਦਣ ਬੋਲ ਕੇ ਗਈ ਹੈ ਨਾ, ਮੇਰੇ ਤੋਂ ਬਿਲਕੁਲ ਬਰਦਾਸ਼ਤ ਨਹੀਂ ਹੋਈ ਉਹ ਚੀਜ਼।
ਨਾਲੇ ਤੁਸੀਂ ਜਾਣਦੇ ਹੋ, ਜਿਹੜੀ ਕਮੇਟੀ ਵਾਲੀ ਦਾ ਭਰਾ ਹੀਰਾ ਨਾ, ਉਹਦੀ ਗਲਤ ਬੰਦਿਆਂ ਨਾਲ ਉੱਠਣੀ ਬੈਠਣੀ ਆ। ਜੇ ਉਹਨੇ ਕਿਤੇ ਬਾਹਰ ਉਨੀ ਇੱਕੀ ਕਰ ਦਿੱਤੀ ਤੁਹਾਡੇ ਨਾਲ, ਫੇਰ ਕੀ ਕਰਾਂਗੇ?
ਇੰਨੀ ਬੋਝ ਵਾਲੀ ਗੱਲ ਹੈ ਨਹੀਂ ਜਿੰਨਾ ਤੁਸੀਂ ਪਾਈ ਬੈਠੀ ਆ। ਨਾਲੇ ਕਮੇਟੀ ਮੈਂ ਪਾਈ ਆ ਨਾ, ਮੈਂ ਉਹਦੇ ਨਾਲ ਘਰੇ ਜਾ ਕੇ ਗੱਲ ਕਰਦਾ।
ਉਹ ਜਾਂਦੀ ਜਾਂਦੀ ਨਾ ਡੈਡੀ ਧਮਕੀ ਦੇ ਕੇ ਗਈ ਹੈ ਵੀ 2 ਦਿਨਾਂ 'ਚ ਮੇਰੇ ਪੈਸੇ ਨਾ ਨਾ ਮੋੜੇ, ਮੈਂ ਆਪਦਾ ਭਰਾ ਲੈ ਕੇ ਆਉਂਗੀ, ਤੁਹਾਡਾ ਜਲੂਸ ਕੱਢੂੰਗੀ, ਨਾਲੇ ਤੇਰੀ ਸਕੂਟਰੀ ਲੈ ਕੇ ਜਾਊਂਗੀ। ਹੁਣ ਉਹ ਲੈ ਕੇ ਜਾਊਗੀ, ਇਹਦੇ ਨਾਲ ਚੰਗਾ ਉਹ ਦੋਨੋਂ ਚੀਜ਼ਾਂ ਵੇਚ ਕੇ ਤੁਸੀਂ ਉਹਦੇ ਪੈਸੇ ਦੇ ਦਿਓ।
ਤੁਸੀਂ ਨਾ ਗੱਲ ਮੰਨ ਲਓ, ਆਹ ਵੇਚ ਕੇ ਉਹਦੇ ਜਿਹੜੇ ਪੈਸੇ ਬਣਦੇ ਆ ਦੇ ਦਿਓ। ਜੇ ਉਹ ਕੱਲ ਨੂੰ ਇੱਥੇ ਆ ਗਈ ਚਾਰ ਬੰਦੇ ਲੈ ਕੇ, ਨਾਲੇ ਤਾਂ ਆਪਣੇ ਗਲੀ ਮਹੱਲੇ ਦੇ ਵਿੱਚ ਬੇਇੱਜ਼ਤੀ ਹੋਣੀ ਆ ਤੇ ਨਾਲੇ ਕੁੜੀ ਦੇ ਕਾਲਜ 'ਚ ਹੋਣੀ ਆ, ਫੇਰ ਦੱਸ ਕੀ ਕਰਾਂਗੇ?
ਤੁਹਾਨੂੰ ਪਤਾ, ਜੇ ਉਹ ਆਂਟੀ ਮੇਰੀ ਸਕੂਟਰੀ ਲੈ ਗਈ ਨਾ, ਤੇ ਜਿਹੜੇ ਮੈਂ ਕਾਲਜ ਪੜ੍ਹਦੀ ਆ, ਆ ਭੂਆ ਦੀ ਕੁੜੀ ਅਮਨ ਉੱਥੋਂ ਪੜ੍ਹ ਕੇ ਨਿਕਲੀ ਹੈ, ਤੇ ਉਹਨੇ ਨਾ ਕੱਲ੍ਹ ਨੂੰ ਫੋਨ ਕਰਕੇ ਮੇਰੀਆਂ ਸਹੇਲੀਆਂ ਨੂੰ ਜਲੂਸ ਕੱਢਣਾ ਮੇਰਾ ਚੰਗੀ ਤਰ੍ਹਾਂ।
ਉਹ ਚੱਲ, ਤੂੰ ਭੂਆ ਦਾ ਨਾਮ ਯਾਦ ਕਰਾਇਆ। ਮੈਂ ਨਾ ਰਾਤੀ ਭੈਣ ਕੋਲ ਜਾ ਕੇ ਆਉਣਾ, ਮੈਂ ਉਹਨੂੰ ਕਹਿਣਾ ਵੀ ਮੈਨੂੰ 50,000 ਰੁਪਏ ਦਿਓ, ਆ ਕਮੇਟੀ ਵਾਲੀ ਤਾਂ ਮਗਰੋਂ ਲਾਉਣਾ ਮੈਂ।
ਕਿਹੜੀ ਭੂਆ ਦੀ ਗੱਲ ਕਰਦੇ ਪਏ ਹੋ? ਉਹ ਭੂਆ ਜਿਹੜੀ ਇਸ ਘਰ 'ਚ ਜਦੋਂ ਵੀ ਆਂਦੀ ਹੈ ਖਾਲੀ ਹੱਥ ਆਂਦੀ ਹੈ ਤੇ ਜਾਣ ਲੱਗੇ ਮੇਰੇ ਹੱਥ 'ਚ 10 ਰੁਪਈਏ ਨਹੀਂ ਫੜਾਉਂਦੀ। ਤੇ ਤੁਹਾਨੂੰ ਕੀ ਲੱਗਦਾ ਵੀ ਉਹਦੇ ਕੋਲ ਮਦਦ ਮੰਗਣ ਜਾਓਗੇ ਤੇ ਉਹ ਤੁਹਾਡੀ ਮਦਦ ਕਰ ਦੂਗੀ?
ਉਹ ਮੇਰੇ ਭੋਲਿਆ ਪੰਛੀਆ, ਜਿਹੜਾ ਅੱਜੂ ਇੱਧਰ ਪੈਸੇ ਮੰਗਣ ਆਉਂਦਾ ਨਾ, ਉਹ ਐਵੇਂ ਨਹੀਂ ਆ ਜਾਂਦਾ, ਉਹਦੀ ਮਾਂ ਸਿਖਾ ਕੇ ਭੇਜਦੀ ਆ। ਤੁਹਾਨੂੰ ਕੀ ਲੱਗਦਾ ਕਿ ਸਾਨੂੰ ਕੁਝ ਨਹੀਂ ਪਤਾ ਲੱਗਦਾ?
ਉਹ ਕੋਈ ਗੱਲ ਨਹੀਂ, ਇੱਕ ਵਾਰੀ ਮੈਂ ਜਾਊਂਗਾ, ਤੇਰੀ ਭੂਆ 50 ਨਹੀਂ ਤੇ 10-15 ਹਜ਼ਾਰ ਰੁਪਇਆ ਤਾਂ ਤਲੀ ਤੇ ਰੱਖੂਗੀ। ਨਾਲੇ ਆਹੀ ਤਾਂ ਮੌਕੇ ਹੁੰਦੇ ਆ ਜਿੱਥੇ ਭੈਣ ਭਰਾਵਾਂ ਦਾ ਪਤਾ ਲੱਗਦਾ।
ਉਹ ਜਿਹੜੀਆਂ ਭੈਣਾਂ ਰੱਖੜੀ ਵੇਲੇ ਭਰਾ ਦੀ ਜੇਬ ਵੱਲ ਦੇਖਦੀਆਂ ਨੇ ਨਾ, ਉਹ ਔਖੇ ਟਾਈਮ ਭਰਾਵਾਂ ਨਾਲ ਕਦੀ ਨਹੀਂ ਖੜਦੀਆਂ।
ਡੈਡੀ, ਮੈਨੂੰ ਮੇਰੀ ਗੱਲ ਦਾ ਜਵਾਬ ਦਿਓ। ਆ ਭੂਆ ਨੇ ਅੱਜ ਤੱਕ ਸਾਡਾ ਸਵਾਰਿਆ ਹੀ ਕੀ ਹੈ? ਆ ਜਦੋਂ ਇੱਥੇ ਆਂਦੀ ਹੈ, ਉਦੋਂ ਮੰਮੀ ਨੂੰ ਵੀ ਦੋ ਚਾਰ ਤਾਨੇ ਮਿਹਣੇ ਮਾਰ ਜੂਗੀ ਜਾਂ ਉਹਦੀ ਕੁੜੀ ਆ ਕੇ ਮੇਰੇ ਨਾਲ ਲੜ ਜੂਗੀ। ਤੇ ਜਿਹੜਾ ਅੱਜੂ ਆਂਦਾ, ਤੁਹਾਨੂੰ ਵੀ ਪਤਾ, ਇੱਥੇ ਪੈਸਿਆਂ ਨੂੰ ਹੀ ਆਂਦਾ ਵੀ ਹਾਂ ਕਦੋਂ ਜਾਊਂਗਾ ਤੇ ਮਾਮਾ ਮੇਰੀ ਜੇਬ ਗਰਮ ਕਰੂਗਾ। ਤੇ ਜਿਹੜਾ ਫੁੱਫੜ ਹੈ, ਰੇਲਵੇ ਦੀ ਭਾਈ ਨੌਕਰੀ ਹੈ, ਉਹਨਾਂ ਨੇ ਕਦੇ ਸਾਡੀ ਬਾਤ ਪੁੱਛੀ ਹੈ?
ਚਲੋ ਕੋਈ ਗੱਲ ਨਹੀਂ, ਤੁਸੀਂ ਐਦਾਂ ਕਰੋ, ਭੈਣ ਕੋਲ ਜਾ ਕੇ ਨਾ ਜਿਹੜਾ ਵਹਿਮ ਕੱਢਣਾ ਉਹ ਕੱਢਿਓ, ਪਰ ਮੈਨੂੰ ਇੰਨਾ ਪਤਾ ਕਿ ਹੱਲ ਇਹਨੂੰ ਵੇਚ ਕੇ ਹੋਣਾ।
ਨਹੀਂ, ਉਦਾਂ ਤਾਂ ਕਹਿੰਨੀ ਆ ਜੇ ਇਹ ਸਕੂਟਰੀ ਲੈ ਜੂਗੀ ਤੇ ਇਹ ਸਾਡੀ ਬੇਇੱਜ਼ਤੀ ਹੋ ਜੂਗੀ। ਜੇ ਇਹ ਸਕੂਟਰੀ ਤੇ ਆਈਫੋਨ ਵੇਚਤਾ, ਫਿਰ ਨਹੀਂ ਇਹਦੀਆਂ ਸਹੇਲੀਆਂ ਕਹਿਣਗੀਆਂ, ਕਿੱਥੇ ਗਿਆ ਤੇਰਾ ਆਈਫੋਨ, ਕਿੱਥੇ ਗਈ ਤੇਰੀ ਸਕੂਟਰੀ? ਫੇਰ ਐਵੇਂ ਲੱਗਿਆ ਮੇਰਾ ਦਿਮਾਗ ਖਾਣ। ਨਾਲੇ ਨਾ ਤੂੰ ਆ ਗੇਟ ਪਿੱਛੇ ਇੱਕ ਡਾਂਗ ਰੱਖ, ਜਿਹੜਾ ਆ ਗਿਆ ਉਹਦੇ ਮੋਰਾਂ 'ਚ ਮਾਰੀ। ਨਾਲੇ ਉਹਨੂੰ ਕਹਿ ਦੀ ਵੀ ਮੇਰੇ ਪਿਓ ਨੇ ਪੈਸੇ ਲਏ ਆ ਤੁਹਾਡੇ ਤੋਂ, ਅਸੀਂ ਨਹੀਂ ਲਏ। ਜਦੋਂ ਆ ਗਿਆ ਉਹਦੇ ਨਾਲ ਗੱਲ ਕਰ ਲਿਓ, ਸਾਡੇ ਨਾਲ ਬਕਵਾਸ ਕਰਨ ਦੀ ਲੋੜ ਨਹੀਂ।
ਆ ਕੁੜੀ ਨੂੰ ਕੀ ਸ਼ਹਿ ਦਈ ਜਾਂਦੇ ਹੋ? ਲੋਕਾਂ ਦੇ ਨਾ ਡਾਂਗ ਮਾਰੇ ਛੁਟਕਾਰਾ ਨਹੀਂ ਹੋਣਾ, ਪੈਸੇ ਦਈ ਛੁਟਕਾਰਾ ਹੋਣਾ। ਨਾਲੇ ਪੈਸਿਆਂ ਦਾ ਅਰੇਂਜ ਕਰੋ।
ਕੋਈ ਨਾ, ਆਇਆ ਇੱਕ ਗਾਹਕ ਦਾ ਫੋਨ, ਉਹਦੀ ਗੱਡੀ ਵੇਚਣੀ ਆ, ਉਧਰੋਂ ਕਮਿਸ਼ਨ ਵਧੀਆ ਸੋਹਣੀ ਬਣ ਜਾਣੀ ਆ।
ਕਮਿਸ਼ਨ ਸੋਹਣੀ ਦੇ ਚੱਕਰ 'ਚ ਨਾ ਅਗਲੇ ਨਾਲ ਗਰੀਬ ਮਾਰ ਨਾ ਕਰਿਓ, ਬਸ ਮੈਂ ਇਹੀ ਕਹਿਣਾ ਚਾਹੁੰਦੀ ਆ ਤੁਹਾਨੂੰ।
ਚੱਲ ਤੂੰ ਆ ਚੱਕ ਤੇ ਨਾਲੇ ਦੁਬਾਰਾ ਵੇਚਣ ਦੀ ਗੱਲ ਨਾ ਕਰੀ। ਚੱਲ ਠੀਕ ਆ, ਮੈਂ ਚੱਲਦਾ, ਪਿੱਛੋਂ ਆਵਾਜ਼ ਨਾ ਮਾਰੀ।
ਮੰਮੀ, ਮੇਰੀ ਗੱਲ ਸੁਣੋ, ਜੇ ਤਾਂ ਡੈਡੀ ਦਾ ਸ਼ਾਮ ਤੱਕ ਹੱਲ ਨਿਕਲ ਗਿਆ ਠੀਕ ਆ, ਨਹੀਂ ਤਾਂ ਕੱਲ ਸਵੇਰੇ ਆਪਾਂ ਆਹ ਦੋਨੋਂ ਚੀਜ਼ਾਂ ਵੇਚ ਕੇ ਆਪਾਂ ਹੱਲ ਕੱਢ ਦਾਂਗੇ।
ਰਮਨ, ਤੂੰ 10 ਮਿੰਟ ਲੇਟ ਹੋ ਗਿਆ। ਜੇ ਤੂੰ 10 ਮਿੰਟ ਪਹਿਲੇ ਆਂਦਾ ਨਾ, ਤਾਂ ਅੱਜੂ ਤੇ ਅਮਨ ਆ ਹੁਣੇ ਬਾਜ਼ਾਰ ਨੂੰ ਨਿਕਲੇ ਆ, ਫਿਰ ਤੂੰ ਉਹਨਾਂ ਨੂੰ ਵੀ ਮਿਲ ਲੈਂਦਾ।
ਉਹ ਦੀਦੀ, ਜਿਹੜੇ ਮੈਂ ਕੰਮ ਆਇਆ ਨਾ, ਉਹਦੇ ਵਿੱਚ ਬੱਚਿਆਂ ਦਾ ਕੋਈ ਕੰਮ ਹੀ ਨਹੀਂਗਾ। ਮੈਨੂੰ ਤਾਂ ਤੁਹਾਡੇ ਨਾਲ ਹੀ ਕੰਮ ਆ।
ਅੱਛਾ, ਦੱਸ ਮੇਰਾ ਭਰਾ, ਤੈਨੂੰ ਮੇਰੇ ਤੱਕ ਕੀ ਕੰਮ ਪੈ ਗਿਆ?
ਕੁਛ ਨਹੀਂ ਦੀਦੀ, ਇੱਕ 50,000 ਰੁਪਏ ਦੀ ਲੋੜ ਆ, ਮੈਂ ਬਾਹਲਾ ਹੀ ਫਸਿਆ ਪਿਆ।
50,000? ਆ 5-10 ਹਜ਼ਾਰ ਤਾਂ ਸਮਝ ਆਂਦਾ, ਆ 50,000 ਨਹੀਂ ਸਮਝ ਆਇਆ।
ਮੈਂ ਹੁਣੇ ਘਰੋਂ ਨਿਕਲਿਆ ਗੱਡੀ ਦਾ ਸੌਦਾ ਕਰਾਉਣ ਉਹ, ਪਰ ਦਿਮਾਗ ਤੇ ਟੈਨਸ਼ਨ ਹੀ ਇਦਾਂ ਦੀ ਸੀ ਵੀ ਸਿੱਧਾ ਮੈਂ ਤੁਹਾਡੇ ਕੋਲੇ ਆਇਆ। ਉਹ ਜਿਹੜੀ ਕਮੇਟੀ ਵਾਲੀ ਨੀ ਗੀ, ਉਹ ਘਰੇ ਆ ਕੇ ਬੋਲ ਕੇ ਗਈ ਆ, ਹਰਦੀਪ ਤੇ ਰਾਧਿਕਾ ਟੈਨਸ਼ਨ 'ਚ ਬਹੁਤ ਨੇ। ਹੁਣ ਮੇਰੀਆਂ ਕੀਤੀਆਂ ਉਹ ਕਿਉਂ ਭੁਗਤਣ?
ਔਖੇ ਟਾਈਮ ਮੈਨੂੰ ਪਤਾ ਦੀਦੀ, ਭੈਣਾਂ ਹੀ ਭਰਾਵਾਂ ਨਾਲ ਖੜਦੀਆਂ।
ਉਹ ਤੈਨੂੰ ਪਤਾ, ਜੇ ਮੇਰੇ ਕੋਲ ਪੈਸੇ ਹੁੰਦੇ ਤਾਂ ਮੈਂ ਤੈਨੂੰ ਮਨਾ ਕਰਦੀ? ਜਿੰਨੀ ਤਨਖਾਹ ਤੇਰਾ ਜੀਜਾ ਭੇਜਦਾ ਨਾ, ਮੈਨੂੰ ਉਹਦਾ ਸਾਰਾ ਹਿਸਾਬ ਦੇਣਾ ਪੈਂਦਾ। ਤੈਨੂੰ ਪਤਾ ਉਹ ਕਿੰਨਾ ਹਿਸਾਬੀ ਕਿਤਾਬੀ ਆ।
ਉਹ ਭੈਣੇ, ਜਨਾਨੀਆਂ ਮਾੜਾ ਮੋਟਾ ਖੱਲਾਂ ਖੁੰਝੇ 'ਚ ਰੱਖਦੀਆਂ ਹੀ ਨੇ। ਹੁਣ ਦੀਪੀ ਵੀ ਕੁਛ ਨਾ ਕੁਛ ਸਾਈਡ ਤੇ ਰੱਖਦੀ ਆ ਬਚਾ ਕੇ, ਜਦੋਂ ਲੋੜ ਪੈਂਦੀ ਆ ਕੱਢ ਕੇ ਦੇ ਦਿੰਦੀ ਆ।
ਉਹ ਤੈਨੂੰ ਪਤਾ, ਜਿਹੜੇ ਮੈਂ ਮਾੜੇ ਮੋਟੇ ਇੱਧਰ ਉੱਧਰ ਲੁਕੋ ਕੇ ਰੱਖਦੀ ਆ, ਉਹ ਅੱਜੂ ਤੇ ਅਮਨ ਲੈ ਜਾਂਦੇ ਆ। ਉਹ ਜਵਾਨ ਹੋ ਰਹੇ ਆ, ਆਖਿਰ ਉਹਨਾਂ ਦੇ ਵੀ ਤਾਂ ਖਰਚੇ ਆ।
ਮਤਲਬ ਹੁਣ ਅੱਜੂ ਤੇ ਅਮਨ ਪਹਿਲਾਂ ਹੋ ਗਏ, ਭਰਾ ਪਿੱਛੇ ਰਹਿ ਗਿਆ।
ਉਹ ਨਾ ਨਾ ਰਮਨ, ਮੈਨੂੰ ਤਾਂ ਬੱਚੇ ਵੀ ਜ਼ਰੂਰੀ ਐ ਤੇ ਭਰਾ ਵੀ ਜ਼ਰੂਰੀ ਐ। ਤੂੰ ਏਦਾਂ ਦੀ ਗੱਲ ਨਾ ਕਰਿਆ ਕਰ। ਜੇ 5-7 ਹਜ਼ਾਰ ਚਾਹੀਦੇ ਆ ਤੇ ਮੈਂ ਦੇਖ ਲੈਨੀ ਆ।
ਦੀਦੀ, ਜਦੋਂ ਹੱਲ ਹੀ ਹੈ ਨਾ 50-60 ਹਜ਼ਾਰ ਨਾਲ ਹੋਣਾ, ਤੇ ਮੈਂ 5-6 ਹਜ਼ਾਰ ਰੁਪਈਆ ਲੈ ਕੇ ਕੀ ਕਰਾਂਗਾ? ਜ਼ਿਆਦਾ ਨਹੀਂ, 25-30 ਹਜ਼ਾਰ ਰੁਪਈਆ ਤਾਂ ਕਰੋ।
ਉਹ ਰਮਨ, ਮੈਨੂੰ ਵੀ ਪਤਾ ਵੀ ਕੋਈ ਭੈਣ ਨਹੀਂ ਚਾਹੁੰਦੀ ਵੀ ਉਹਦਾ ਭਰਾ ਉਹਦੇ ਘਰੋਂ ਨਾਰਾਜ਼ ਹੋ ਕੇ ਜਾਵੇ, ਪਰ ਵੀਰੇ ਮੇਰੀ ਵੀ ਤਾਂ ਕੋਈ ਮਜਬੂਰੀ ਆ।
ਬਸ ਠੀਕ ਆ, ਹੁਣ ਤੁਹਾਨੂੰ ਮਜਬੂਰੀਆਂ ਯਾਦ ਆ ਗਈਆਂ। ਜਦੋਂ ਅੱਜੂ ਮੇਰੇ ਕੋਲੋਂ 10,000, 15,000, 20,000 ਲੈ ਕੇ ਜਾਂਦਾ, ਉਦੋਂ ਨਹੀਂ ਤੁਹਾਨੂੰ ਮਜਬੂਰੀਆਂ ਯਾਦ ਆਉਂਦੀਆਂ?
ਜੇ ਮਾਮਾ ਭਾਂਜੇ ਦਾ ਕਰ ਦੂਗਾ ਤਾਂ ਫਿਰ ਇਹ 'ਚ ਸੁਣਾਉਣ ਵਾਲੀ ਕਿਹੜੀ ਗੱਲ ਹੈ? ਜੇ ਤੂੰ ਉਹਦਾ ਕਰ ਹੀ ਦਿੱਤਾ ਤੇ ਫਿਰ ਕੀ ਆ? ਉਹ ਆਖਿਰਕਾਰ ਤੂੰ ਵੀ ਤਾਂ ਉਹਦਾ ਮਾਮਾ ਲੱਗਦਾ ਹੈ, ਤੇਰੇ ਵੀ ਤਾਂ ਕੁਝ ਫਰਜ਼ ਹੈ।
ਉਹ ਦੀਦੀ, ਫਿਰ ਮੈਂ ਵੀ ਤੁਹਾਡਾ ਛੋਟਾ ਭਰਾ ਵਾਂ, ਤੁਹਾਡੇ ਵੀ ਕੋਈ ਫਰਜ਼ ਬਣਦੇ ਕਿ ਨਹੀਂ?
ਉਹ ਬਣਦੇ ਆ ਫਰਜ਼, ਜੇ ਕੋਈ ਦਿਨ ਤਿਉਹਾਰ ਹੁੰਦਾ ਹੈ ਤੇ ਆਨੇ ਹੀ ਆ। ਤੇ ਜੇ ਤਾਂ ਹੁਣ ਮੌਕੇ ਤੇ ਆ ਕੇ ਕਹੂੰਗਾ ਵੀ ਦੀਦੀ ਮੈਨੂੰ 50-60 ਹਜ਼ਾਰ ਰੁਪਏ ਦੇ ਦਿਓ, ਤਾਂ ਕੀ ਗੱਲ, ਮੇਰੇ ਘਰੇ ਨੋਟਾਂ ਦੀ ਮਸ਼ੀਨ ਲੱਗੀ ਹੈ?
ਆਹੋ, ਕਈ ਭੈਣਾਂ ਨੂੰ ਆਪਣੇ ਭਰਾਵਾਂ ਘਰੇ ਹੀ ਨੋਟਾਂ ਦੀਆਂ ਮਸ਼ੀਨਾਂ ਲੱਗੀਆਂ ਲੱਗਦੀਆਂ, ਤੇ ਆਪਦੇ ਵਾਰੀ ਮਸ਼ੀਨਾਂ ਨੂੰ ਕੀ ਜੰਗ ਲੱਗ ਜਾਂਦਾ?
ਔਰ ਰਮਨ, ਤੂੰ ਰਿਸ਼ਤੇ 'ਚ ਨਾ ਮੇਰੇ ਨਾਲ ਛੋਟਾ, ਮੇਰੇ ਨਾਲ ਬੋਲਣ ਲਈ ਨਾ ਥੋੜੇ ਜਿਹੇ ਲਿਹਾਜ਼ ਵਰਤ। ਜੇ ਇੱਕ ਵਾਰ ਤੈਨੂੰ ਪੈਸਿਆਂ ਨੂੰ ਮਨਾ ਕਰਤਾ ਤੇ ਤੂੰ ਤਾਂ ਰਿਸ਼ਤੇ ਖਤਮ ਕਰਨੇ ਨੂੰ ਫਿਰਦਾ।
ਉਹ ਭੈਣ ਮੇਰੀਏ, ਇਹ ਜਿਹੇ ਰਿਸ਼ਤੇ ਮੈਂ ਚੁੱਲ੍ਹੇ 'ਚ ਪਾਉਣੇ ਆ? ਜਦੋਂ ਤੁਹਾਡੀਆਂ ਮਜਬੂਰੀਆਂ ਹੋਣ ਤੇ ਅਸੀਂ ਅੱਗੇ ਹੋ ਹੋ ਕੇ ਖੜੀਏ, ਤੇ ਜਦੋਂ ਸਾਡੀ ਵਾਰੀ ਹੋਵੇ ਤੇ ਤੁਸੀਂ ਪਿੱਛੇ ਹੋ ਜਾਓ।
ਆ ਸ਼ੁਕਰ ਆ ਘਰੇ ਅੱਜੂ ਨਹੀਂ ਹੈਗਾ। ਆ ਜਿੱਦਾਂ ਤੂੰ ਮੇਰੇ ਨਾਲ ਗੱਲ ਕਰਦਾ ਪਿਆ ਨਾ, ਉਹਨੇ ਬਰਦਾਸ਼ਤ ਨਹੀਂ ਸੀ ਕਰਨਾ।
ਆਹੋ, ਜਿਹੜਾ ਉਹਦੀ ਮਾਂ ਨੂੰ ਬੋਲ ਰਿਹਾ ਉਹ ਤੋਂ ਬਰਦਾਸ਼ਤ ਨਹੀਂ ਹੋਣਾ ਸੀ। ਆ ਜਿਹੜਾ ਉਹਦੀ ਮਾਂ ਨੂੰ ਬੋਲ ਰਿਹਾ ਨਾ, ਉਹ ਉਹਨੂੰ ਨੋਟ ਵੀ ਦਿੰਦਾ ਸੀ, ਉਦੋਂ ਕਿਵੇਂ ਬਰਦਾਸ਼ਤ ਹੋ ਜਾਂਦਾ ਸੀ?
ਉਹ ਦੇਖ ਭਰਾਵਾ, ਬਹਿਸਣ ਦਾ ਤਾਂ ਕੋਈ ਫਾਇਦਾ ਨਹੀਂ। ਜੇ ਤੂੰ ਲੜਨਾ ਹੈ ਤਾਂ ਲੜ ਲੈ, ਪਰ ਮੇਰੇ ਕੋਲ ਨਾ ਪੈਸੇ ਨਹੀਂ ਹੈਗੇ।
ਉਹ ਸਹੀ ਗੱਲ ਆ ਦੀਦੀ, ਇਹ ਪੈਸਾ ਹੀ ਆ ਜਿਹਦੇ ਕਰਕੇ ਆਪਣੇ ਬਗਾਨੇ ਤੇ ਬਗਾਨੇ ਆਪਣੇ ਬਣੇ ਫਿਰਦੇ ਨੇ। ਚਲੋ, ਪੈਸਿਆਂ ਕੰਨਿਓ ਤਾਂ ਤੁਸੀਂ ਹੱਥ ਪਿੱਛੇ ਕਰ ਲਿਆ, ਪਰ ਆ 2-4 ਦਿਨਾਂ ਤੱਕ ਤੁਹਾਡੇ ਤੇ ਕੋਈ ਜ਼ਿੰਮੇਵਾਰੀ ਪੈਣ ਵਾਲੀ ਆ, ਉਹ ਨਿਭਾ ਲਿਓ।
ਜ਼ਿੰਮੇਵਾਰੀ ਮੈਂ ਤੁਹਾਨੂੰ ਤਾਂ ਦੇ ਕੇ ਚੱਲਿਆ ਕਿਉਂਕਿ ਮੈਨੂੰ ਪਤਾ ਤੁਸੀਂ ਮੇਰੇ ਪਰਿਵਾਰ ਦਾ ਮਾੜਾ ਨਹੀਂ ਸੋਚੋਗੇ।
ਉਹ ਇਹ ਕਿਹੜੀ ਜ਼ਿੰਮੇਵਾਰੀ ਦੀ ਗੱਲ ਕਰ ਗਿਆ? ਪੱਲੇ ਨਹੀਂ ਪਈ ਮੇਰੇ ਗੱਲ।
ਰਮਨ, ਤੂੰ ਬੜੇ ਬੁਰੇ ਤਰੀਕੇ ਨਾਲ ਫਸ ਗਿਆ। ਨਾ ਤੇਰਾ ਇੱਧਰੋਂ ਹੱਲ ਹੋ ਰਿਹਾ, ਨਾ ਕਿਤੋਂ ਹੋਰ, ਤੇ ਨਾ ਘਰੇ ਚੈਨ ਆ ਰਹੀ ਆ। ਮੈਂ ਕਹਿੰਦਾ ਜਿਹੜਾ ਕੁਛ ਤੂੰ ਸੋਚੀ ਬੈਠਾ ਨਾ, ਉਹ ਕਰ ਦੇ। ਮੇਰੀ ਵੀ ਮਜਬੂਰੀ ਆ, ਮੈਂ ਵੀ ਕੀ ਕਰਾਂ, ਨਹੀਂ ਤਾਂ ਛੋਟੇ ਜਿਹੇ ਪਰਿਵਾਰ ਨੂੰ ਛੱਡ ਕੇ ਜਾਣ ਨੂੰ ਕਿਹਦਾ ਜੀਅ ਕਰਦਾ। ਜੇ ਹੋ ਸਕਿਆ ਤਾਂ ਮੈਨੂੰ ਮਾਫ ਕਰਿਓ। ਜੇ ਕਿਸਮਤ 'ਚ ਹੋਇਆ ਤਾਂ ਦੁਬਾਰਾ ਜ਼ਰੂਰ ਮਿਲਾਂਗੇ।